ਸਹੀ ਗੱਲ ਆ ਮਿੱਤਰੋ ਵੀ ਧਰਤੀ ਵਿੱਚੋਂ ਜੱਟ ਪਾਣੀ ਮੁਕਾ ਕੇ ਛੱਡਣਗੇ। ਦੋਸਤੋ, ਤੁਸੀਂ ਗਾਣਾ ਵੀ ਸੁਣਿਆ ਹੋਊਗਾ। ਕਾਰਨ ਕੀ ਜਿਹੜੀਆਂ ਇਹ ਫਸਲਾਂ ਹੈ ਜੀ ਝੋਨੇ ਦੀਆਂ, ਅਸੀਂ ਆਨੇ ਆ ਸਰਕਾਰ ਨੂੰ ਵੀ ਸਾਡੇ ਪੰਜਾਬ ਦੇ ਵਿੱਚ ਮਾਰੂ ਨਸ਼ਿਆਂ ਦਾ ਹੜ੍ਹ ਜਿਹੜਾ ਆਇਆ ਹੋਇਆ ਜੀ। ਅੱਜ ਹੀ ਇੱਕ ਵੀਡੀਓ ਚੱਲ ਰਹੀ ਸੀ, ਮੈਂ ਦੇਖਿਆ ਕਿਸੇ ਵੀਰ ਦੇ ਪੇਜ ਤੇ, ਤੇ ਛੇ ਮੌਤਾਂ ਇੱਕ ਦਿਨ ਦੇ ਵਿੱਚ ਬਾਈ ਜੀ ਉਸ ਪਿੰਡ ਦੇ ਵਿੱਚ ਹੋਈਆਂ ਟੀਕਾ ਲਾਉਣ ਦੇ ਨਾਲ ਜੀ। ਤੇ ਉਹ ਪਿੰਡ ਰੋ ਰੋ ਕੇ ਦੁਹਾਈ ਪਾ ਰਿਹਾ ਹੈ ਜੀ ਵੀ ਹੀਰੋਇਨ ਚਿੱਟੇ ਨੂੰ ਖਤਮ ਕਰਨ ਲਈ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਣਾ ਬਹੁਤ ਜ਼ਰੂਰੀ ਹੈ ਜੀ। ਮਾਰੂ ਨਸ਼ਿਆਂ ਨੂੰ ਠੱਲ ਪਾਉਣ ਲਈ ਜੀਭ ਥੱਲੇ ਰੱਖਣ ਵਾਲੀ ਗੋਲੀ ਦੀ ਜਗ੍ਹਾ ਜੇ ਕਿਤੇ ਉਹਨਾਂ ਲੋਕਾਂ ਦੇ ਅਫੀਮ ਪੋਸਤ ਦੇ ਕਾਰਡ ਬਣਾ ਕੇ ਦਿੱਤੇ ਜਾਣ ਤਾਂ ਬਹੁਤ ਵਧੀਆ ਹੈ ਜੀ। ਇਸੇ ਹੀ ਮੁੱਦੇ ਤੇ ਉੱਤਮ ਕਿਸਾਨ ਵੈਲਫੇਅਰ ਯੂਨੀਅਨ ਪੰਜਾਬ ਜਿਹੜੀ ਜਥੇਬੰਦੀ ਆ ਜੀ ਕਾਫੀ ਸੰਘਰਸ਼ ਕਰ ਰਹੀ ਆ ਜੀ। ਹੋਰ ਵੀ ਜਥੇਬੰਦੀਆਂ ਜਿਵੇਂ ਡਾਕਟਰ ਰਣਜੀਤ ਸਿੰਘ ਹੋ ਗਿਆ, ਜੱਗਾ ਬਾਈ ਹੋ ਗਿਆ, ਹੋਰ ਵੀ ਬੜੇ ਵੀਰ ਆ ਜਿਹੜੇ ਇਸ ਮੁੱਦੇ ਤੇ ਸੰਘਰਸ਼ ਕਰਦੇ ਆ ਦੋਸਤੋ। ਪਰ ਇੱਕ ਗੱਲ ਨਾਲ ਹੋਰ ਵੀ ਆ ਮਿੱਤਰੋ, ਉੱਤਮ ਕਿਸਾਨ ਵੈਲਫੇਅਰ ਯੂਨੀਅਨ ਪੰਜਾਬ ਜਥੇਬੰਦੀ ਨੂੰ ਬਹੁਤ ਵੱਡਾ ਘਾਟਾ ਪਿਆ ਹੈ ਜੀ, ਜਿਹੜੀ ਸਾਡੇ ਜਥੇਬੰਦੀ ਦੇ ਸਾਡੇ ਵੱਡੇ ਵੀਰ ਪਰਮਜੀਤ ਸਿੰਘ ਪੰਮਾ ਮੋਗੇ ਜ਼ਿਲ੍ਹੇ ਤੋਂ ਜਿਹੜੇ ਇਸ ਦੁਨੀਆ ਤੋਂ ਅਲਵਿਦਾ ਕਰ ਕਹਿ ਗਏ ਨੇ ਜੀ, ਜਿਨ੍ਹਾਂ ਨੇ ਆਪਣੇ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਦਾ ਮੁੱਦਾ ਚੁੱਕਿਆ ਹੋਇਆ ਸੀ, ਆਵਾਜ਼ ਬੁਲੰਦ ਕਰਦਾ ਸੀ ਵੀ ਪੰਜਾਬ ਦੇ ਵਿੱਚ ਮਾਰੂ ਨਸ਼ਿਆਂ ਨੂੰ ਜਿਹੜਾ ਹੜ੍ਹ ਆਇਆ ਜੀ ਉਹਨੂੰ ਰੋਕਣ ਵਾਸਤੇ ਖਸਖਸ ਦੀ ਖੇਤੀ ਦੀ ਆਵਾਜ਼ ਬੁਲੰਦ ਕਰਦਾ ਸੀ, ਜੀਭ ਥੱਲੇ ਰੱਖਣ ਵਾਲੀ ਗੋਲੀ ਨੂੰ ਖਤਮ ਕਰਨ ਵਾਸਤੇ ਅਫੀਮ ਪੋਸਤ ਦੇ ਕਾਰਡਾਂ ਦੀ ਕਾਰਡਾਂ ਦੀ ਮੰਗ ਕਰਦਾ ਸੀ। ਤੇ ਉੱਤਮ ਕਿਸਾਨ ਵੈਲਫੇਅਰ ਯੂਨੀਅਨ ਪੰਜਾਬ ਜਥੇਬੰਦੀ ਦਾ ਥੰਮ ਬਾਈ ਜੀ, ਥੰਮ ਜੁਝਾਰੂ ਉਹ ਯੋਧਾ ਸੀ ਜੀ। ਸਲਾਮ ਆ, ਵਾਹਿਗੁਰੂ ਸੱਚੇ ਪਾਤਸ਼ਾਹ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਵਾਹਿਗੁਰੂ ਸਾਰੇ ਹੀ ਪਰਿਵਾਰ ਤੇ ਚੜ੍ਹਦੀ ਕਲਾ ਰੱਖੇ, ਕਿਉਂਕਿ ਬੜਾ ਘਾਟਾ ਪਿਆ ਹੈ ਜੀ ਜਥੇਬੰਦੀ ਨੂੰ ਵੀ ਤੇ ਨਾਲ ਜਿਹੜਾ ਪਰਿਵਾਰ ਨੂੰ ਤਾਂ ਜਿਹੜਾ ਪਿਆ ਦੋਸਤੋ ਪਿਆ ਹੀ ਹੈ ਜੀ। ਇਸ ਕਰਕੇ ਜੀ ਜਿਹੜੇ ਯੋਧੇ ਆ ਨਾ, ਜਿਹੜੇ ਯੋਧੇ ਆਵਾਜ਼ ਬੁਲੰਦ ਕਰਨ ਵਾਲੇ ਆ ਜੀ, ਉਹ ਥੋੜਾ ਸਮਾਂ ਹੀ ਭਾਵੇਂ ਜੀਂਦੇ ਆ, ਪਰ ਦੋਸਤੋ ਜੀਂਦੇ ਅਣਖ ਦੇ ਨਾਲ ਆ। ਵੀਰ ਨੂੰ ਸਲਾਮ ਆ, ਵਾਹਿਗੁਰੂ ਚੜ੍ਹਦੀ ਕਲਾ ਕਰੇ। ਤੇ ਅਜੇ ਵੀ ਸਰਕਾਰ ਨੂੰ ਮੈਂ ਬੇਨਤੀ ਕਰਦਾ, ਮਾਨ ਸਾਹਿਬ ਜੀ, ਲੋਕ ਤੁਹਾਡਾ ਬਹੁਤ ਵੱਡੀ ਗਿਣਤੀ ਦੇ ਨਾਲ ਤੁਹਾਨੂੰ ਸਾਥ ਦੇਣਗੇ, ਆਉਣ ਵਾਲੇ ਸਮੇਂ ਦੇ ਵਿੱਚ ਜਿਤਾਉਣਗੇ ਜੀ। ਤੇ ਪੰਜਾਬ ਜਿਹੜਾ ਚਿੱਟੇ ਨਾਲ ਖਤਮ ਹੋ ਰਿਹਾ ਜੀ। ਵੇਖੋ, ਇੱਕ ਮਾਂ ਅੱਜ ਰੋ ਰਹੀ ਸੀ ਜਿਹਦੇ ਛੇ ਪੁੱਤ ਇੱਕ ਪਿੰਡ ਦੇ ਜਿਹੜੇ ਖਤਮ ਹੋ ਜਾਣ ਤਾਂ ਪਿੰਡ ਦੇ ਪੱਲੇ ਕੱਖ ਨਹੀਂ ਰਹਿੰਦਾ ਜੀ। ਇਸ ਕਰਕੇ ਅਜੇ ਵੀ ਕੁਝ ਨਹੀਂ ਵਿਗੜਿਆ। ਮਾਨ ਸਾਹਿਬ, ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਲਾਗੂ ਕਰੋ, ਹਰ ਇੱਕ ਫਸਲਾਂ ਤੇ ਐਮ ਐਸ ਐਮ ਐਸ ਪੀ ਦਿਓ। ਮੈਂ ਯਕੀਨ ਕਰਕੇ ਕਹਿਣਾ, ਮੇਰੀ ਚਾਰ ਕਿੱਲੇ ਪੈਲੀ ਆ, ਜੇ ਕਿਤੇ ਸਰਕਾਰ ਸਾਨੂੰ ਖਸਖਸ ਦੀ ਖੇਤੀ ਕਰਨ ਲਈ ਦਿੰਦੀ ਆ ਤਾਂ ਅਸੀਂ ਇੱਕ ਵੀ ਕਿੱਲਾ ਝੋਨੇ ਦਾ ਨਹੀਂ ਲਾਉਂਦੇ। ਦੋਸਤੋ, ਪਾਣੀ ਆਪਣਾ ਧਰਤੀ ਤੋਂ ਖਤਮ ਹੋ ਰਿਹਾ ਹੈ ਜੀ। ਉਹ ਦਿਨ ਦੂਰ ਨਹੀਂ ਜਿਸ ਦਿਨ ਪੰਜਾਬ ਦੇ ਵਿੱਚ ਵੀ ਸੋਕਾ ਥੋੜ੍ਹੇ ਸਮੇਂ ਤੱਕ ਕੁਝ ਇਲਾਕਿਆਂ ਵਿੱਚ ਪੈ ਗਿਆ ਹੈ ਜੀ। ਰਹਿੰਦੇ ਖੂੰਹਦੇ ਇਲਾਕੇ ਜਿਹੜੇ ਉਹ ਵੀ ਕੋਈ ਦੋ ਚਾਰ ਸਾਲ ਤੱਕ, ਕਿਉਂਕਿ ਹਰ ਸਾਲ ਦਸ ਦਸ ਵੀਹ ਵੀਹ ਫੁੱਟ ਪਾਣੀ ਥੱਲੇ ਜਾ ਰਿਹਾ ਹੈ ਜੀ। ਤੁਹਾਨੂੰ ਪੀਣ ਨੂੰ ਪਾਣੀ ਨਹੀਂ ਲੱਭਣਾ, ਇਹ ਗੱਲ ਮੇਰੀ ਯਾਦ ਰੱਖਿਆ ਜੇ ਤੇ ਕਰੋ ਵੀਡੀਓ ਸ਼ੇਅਰ, ਕਿਉਂਕਿ ਜਿਹੜਾ ਝੋਨਾ ਹੈ ਨਾ, ਇੱਕ ਕਿਲੋ ਚੌਲ ਪੈਦਾ ਕਰਨ ਲਈ ਚਾਰ ਹਜ਼ਾਰ ਤੋਂ ਉੱਪਰ ਪੰਜ ਹਜ਼ਾਰ ਤੱਕ ਲੀਟਰ ਜਿਹੜਾ ਪਾਣੀ ਬਾਈ ਜੀ ਲੱਗਦਾ ਹੈ। ਦੋਸਤੋ, ਤੇ ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ। ਜੋ ਵੀ ਜਿਹੜੀ ਵੀ ਜਥੀ ਜੱਗੇ ਜਥੇਬੰਦੀ ਆ ਜੀ, ਜੱਗੇ ਬਾਈ ਦੀ, ਡਾਕਟਰ ਰਣਜੀਤ ਸਿੰਘ ਹੋ ਗਏ, ਪਿੰਦਾ ਬਾਈ ਹੋ ਗਿਆ, ਹੋਰ ਵੀ ਬੜੇ ਜੁਝਾਰੂ ਯੋਧੇ ਆ ਜਿਹੜੇ ਆਵਾਜ਼ ਬੁਲੰਦ ਕਰਦੇ ਆ, ਜਿਵੇਂ ਵੀਰ ਸਾਡਾ ਗਿੱਲ ਰੋਪੜ ਵਾਲਾ। ਧੰਨਵਾਦ ਸਾਰੇ ਵੀਰਾਂ ਦਾ, ਖਸਖਸ ਦੀ ਖੇਤੀ ਤੇ ਆਵਾਜ਼ ਬੁਲੰਦ ਕਰਨ ਵਾਲੇ ਯੋਧੇ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੇ ਕਰੋ ਵੀਡੀਓ ਸ਼ੇਅਰ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਜੀ। ਧੰਨਵਾਦ ਦੋਸਤੋ।